ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਪਨੀਰ ਪਿਆਜ਼ ਸੈਂਡਵਿਚ, ਜਿਹੜੇ ਬਹੁਤ ਹੀ ਜੂਸੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਦੋ ਪ੍ਰਕਾਰ ਨਾਲ ਬਣਾਵਾਂਗੇ ਤੇ ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਟਫਿੰਗ ਤਿਆਰ ਕਰਾਂਗੇ। ਇੱਕ ਕੜਾਈ ਲੈ ਲਈ ਆਪਾਂ ਛੋਟੀ ਜਿਹੀ, ਇਹਦੇ ਵਿੱਚ ਪਾ ਲਏ ਆਪਾਂ ਦੋ ਚਮਚ ਜਿਹੜੇ ਸਰ੍ਹੋਂ ਦੇ ਤੇਲ ਦੇ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਅੱਧਾ ਚਮਚ ਜੀਰੇ ਦਾ। ਜੀਰੇ ਨੂੰ ਭੁੰਨਣ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਆਪਾਂ ਦੋ ਮੀਡੀਅਮ ਸਾਈਜ਼ ਦੇ ਬਰੀਕ ਬਰੀਕ ਕੱਟੇ ਹੋਏ ਪਿਆਜ਼। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਬਹੁਤ ਹੀ ਸਿੰਪਲ ਤੇ ਟੇਸਟੀ ਜਿਹੜੀ ਰੈਸਪੀ ਦੇਖਣ ਵਾਸਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਬਹੁਤ ਹੀ ਘੱਟ ਮਿਹਨਤ ਵਾਲੀ ਤੇ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਜਿਹੜੀ ਰੈਸਪੀ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜਿਹੜੀ ਇਹ ਰੈਸਪੀ ਹੈ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨੀ, ਬਹੁਤ ਹੀ ਜ਼ਿਆਦਾ ਟੇਸਟੀ ਤੇ ਸਵੇਰ ਦੇ ਨਾਸ਼ਤੇ ਦੇ ਵਿੱਚ ਤਾਂ ਬਸ ਚਾਰ ਚੰਦ ਹੀ ਲੱਗ ਜਾਂਦੇ ਨੇਗੇ। ਤੇ ਇਹ ਜਿਹੜੇ ਪਿਆਜ਼ ਆਪਾਂ ਹਲਕੇ ਗੁਲਾਬੀ ਹੋਣ ਤੱਕ ਇਹਨਾਂ ਨੂੰ ਭੁੰਨ ਲਵਾਂਗੇ। ਤੇ ਉਧਰ ਆਪਾਂ ਜਿਹੜਾ ਪਨੀਰ ਹੈਗਾ ਉਹ ਆਪਾਂ ਦੋ ਗਲਾਸ ਦੁੱਧ, ਮਤਲਬ ਕਿ ਅੱਧਾ ਲੀਟਰ ਦੇ ਦੁੱਧ ਨੂੰ ਫਾੜ ਲਿਆ ਹੈਗਾ ਤਾਜ਼ਾ ਤਾਜ਼ਾ ਤੇ ਉਸ ਤੋਂ ਬਾਅਦ ਜਿਹੜਾ ਉਹਦਾ ਪਨੀਰ ਬਣਾ ਕੇ ਤਿਆਰ ਕਰ ਲਿਆ ਹੈਗਾ। ਤੇ ਪਿਆਜ਼ ਜਿਹੜੇ ਆਪਣੇ ਹਲਕੇ ਗੁਲਾਬੀ ਹੋ ਗਏ ਨੇ ਤੇ ਇਹਦੇ ਵਿੱਚ ਆਪਾਂ ਮਿਕਸ ਕਰ ਲਵਾਂਗੇ ਸਵਾਦ ਅਨੁਸਾਰ ਨੂਣ ਤੇ ਮਿਰਚ। ਤੇ ਸਵਾਦ ਅਨੁਸਾਰ ਪਾ ਲਿਆ ਆਪਾਂ ਨੂਣ ਤੇ ਥੋੜ੍ਹੀ ਜਿਹੀ ਪਾ ਲਵਾਂਗੇ ਆਪਾਂ ਲਾਲ ਮਿਰਚ ਪਾਊਡਰ ਤੇ ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਸੂਰੀ ਮੇਥੀ। ਧਨੀਆ ਹੈ ਤਾਂ ਤੁਸੀਂ ਧਨੀਆ ਐਡ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਫਲੇਵਰ ਆਉਂਦਾ ਕਸੂਰੀ ਮੇਥੀ ਦਾ। ਤੇ ਮਿਕਸ ਕਰ ਲਿਆ, ਇੱਕ ਮਿੰਟ ਆਪਾਂ ਇਹਨੂੰ ਪਕਾ ਲਵਾਂਗੇ। ਉਸ ਤੋਂ ਬਾਅਦ ਆਪਾਂ ਫਾੜਿਆ ਹੋਇਆ ਪਨੀਰ ਹੈ ਜਿਹੜਾ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਜੇ ਤੁਸੀਂ ਬਾਜ਼ਾਰ ਵਾਲਾ ਐਡ ਕਰਨਾ ਤਾਂ ਉਹਨੂੰ ਕੱਦੂਕਸ ਕਰਕੇ ਜਾਂ ਹੱਥ ਨਾਲ ਮੈਸ਼ ਕਰਕੇ ਤੁਸੀਂ ਪਾ ਸਕਦੇ ਹੋਗੇ। ਤੇ ਇਹ ਅੱਧੀ ਕੋ ਇੱਕ ਕੌਲੀ ਦੇ ਕਰੀਬ ਜਿਹੜਾ ਇਹ ਪਨੀਰ ਆਪਣਾ ਬਣ ਕੇ ਤਿਆਰ ਹੋ ਗਿਆ ਸੀਗਾ। ਤੇ ਇਹਦੀ ਜਿਹੜੀ ਸਟਫਿੰਗ ਆਪਣੇ ਸੈਂਡਵਿਚਾਂ ਵਾਸਤੇ ਵਧੀਆ ਬਣ ਕੇ ਤਿਆਰ ਹੋ ਜੂਗੀ, ਬਹੁਤ ਹੀ ਜ਼ਿਆਦਾ ਟੇਸਟੀ। ਤੇ ਇਹ ਆਪਾਂ ਇੱਕ ਹੋਰ ਤਰੀਕੇ ਨਾਲ ਮਤਲਬ ਕਿ ਸੈਂਡਵਿਚ ਬਣਾਵਾਂਗੇ ਨਾਲ ਹੀ ਆਪਾਂ ਵੀਡੀਓ ਦੇ ਵਿੱਚ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਹੁਤ ਹੀ ਜ਼ਿਆਦਾ ਜਿਹੜੇ ਟੇਸਟੀ ਇਹ ਸੈਂਡਵਿਚ ਬਣ ਕੇ ਤਿਆਰ ਹੁੰਦੇ ਆ। ਸਵੇਰ ਦੇ ਨਾਸ਼ਤੇ ਦੇ ਵਿੱਚ, ਬੱਚਿਆਂ ਦੇ ਟਿਫਨ ਵਿੱਚ ਤੁਸੀਂ ਇਹ ਦੇ ਸਕਦੇ ਹੋ। ਹੈਲਦੀ ਟੇਸਟੀ ਜਿਹੜਾ ਇਹ ਸੈਂਡਵਿਚ ਜੂਸੀ ਬਣ ਕੇ ਤਿਆਰ ਹੋ ਜਾਂਦਾ ਹੈਗਾ। ਤੇ ਇਸ ਸਟਫਿੰਗ ਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਿੰਨੇ ਆਂਗੇ, ਦੋ ਮਿੰਟ ਪਕਾ ਲਈ ਹੈਗੀ। ਤੇ ਇੱਧਰ ਆਪਾਂ ਲੈ ਲਿਆ ਬ੍ਰੈਡ। ਬ੍ਰੈਡ ਤੁਸੀਂ ਵਾਈਟ, ਬਰਾਊਨ ਜੋ ਵੀ ਲੈਣਾ ਲੈ ਸਕਦੇ ਹੋਗੇ। ਤੇ ਨਾਲ ਹੀ ਆਪਾਂ ਲੈ ਲਈ ਹੈਗੀ ਗੁੜ ਇਮਲੀ ਦੀ ਚਟਨੀ, ਇਹ ਮੈਂ ਬਣਾ ਕੇ ਸੇਵ ਕੀਤੀ ਹੋਈ ਸੀਗੀ। ਤੇ ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਜਿਹੜਾ ਗ੍ਰੀਨ ਚਿੱਲੀ ਦਾ ਤੇ ਇੱਕ ਰੈੱਡ ਚਿੱਲੀ ਦਾ ਐਡ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹ ਸਾਰੇ ਬ੍ਰੈਡਾਂ ਦੇ ਉੱਪਰ ਇਸ ਤਰ੍ਹਾਂ ਲਗਾ ਦਾਂਗੇ ਤੇ ਆਪਾਂ ਇਹਦੀ ਸਟਫਿੰਗ ਕਰ ਦਿਆਂਗੇ ਹੁਣ।
ਤੇ ਕਾਫੀ ਸਾਰੀ ਜਿਹੜੀ ਸਟਫਿੰਗ ਹੈਗੀ ਉਹ ਲੈ ਲੈਣੀ ਹੈਗੀ, ਭਰ ਦੇਣੀ ਹੈ ਚੰਗੀ ਤਰ੍ਹਾਂ ਬ੍ਰੈਡ ਦੇ ਉੱਪਰ ਤੇ ਬਹੁਤ ਹੀ ਜ਼ਿਆਦਾ ਟੇਸਟੀ, ਯੂਨੀਕ ਜਿਹਾ ਟੇਸਟ ਆਉਂਦਾ ਇਹਦਾ। ਤੇ ਇੱਕ ਵਾਰ ਤੁਸੀਂ ਬਣਾ ਲਿਆ ਤਾਂ ਬਾਰ-ਬਾਰ ਤੁਸੀਂ ਜਿਹੜੇ ਬ੍ਰੈਡ ਸੈਂਡਵਿਚ ਆ ਤੁਸੀਂ ਇਸ ਤਰੀਕੇ ਨਾਲ ਹੀ ਬਣਾਉਣਾ ਪਸੰਦ ਕਰੋਗੇ। ਬਹੁਤ ਜ਼ਿਆਦਾ ਟੇਸਟੀ ਲੱਗਦੇ ਆ, ਬੱਚੇ ਵਾਰ-ਵਾਰ ਮੰਗ ਮੰਗ ਕੇ ਤੁਹਾਡੇ ਤੋਂ ਇਹੀ ਡਿਮਾਂਡ ਕਰਨਗੇ ਕਿ ਇਸ ਤਰ੍ਹਾਂ ਦਾ ਹੀ ਤੁਸੀਂ ਬ੍ਰੈਡ ਜਿਹੜਾ ਸੈਂਡਵਿਚ ਆ ਸਾਨੂੰ ਦਿਓ ਟਿਫਨ ਦੇ ਵਿੱਚ, ਨਾਸ਼ਤੇ ਦੇ ਵਿੱਚ। ਬਹੁਤ ਜ਼ਿਆਦਾ ਟੇਸਟੀ ਜਿਹੜੇ ਬਣ ਕੇ ਤਿਆਰ ਹੁੰਦੇ ਆ। ਇੱਕ ਤਾਂ ਆਪਾਂ ਇਸ ਤਰ੍ਹਾਂ ਜਿਹੜੀ ਸਟਫਿੰਗ ਕਰ ਲਈ ਅਤੇ ਦੂਸਰੀ ਆਪਾਂ ਇੱਕ ਐਕਸਟਰਾ ਤਰ੍ਹਾਂ ਤੋਂ ਜਿਹੜੀ ਹੈ ਸਟਫਿੰਗ ਕਰਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਪਨੀਰ ਵਾਲਾ ਮਸਾਲਾ ਲਗਾਤਾ, ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਬਰੀਕ ਬਰੀਕ ਸਲਾਈਸ ਦੇ ਵਿੱਚ ਜਿਹੜੇ ਪਿਆਜ਼ ਤੇ ਟਮਾਟਰ ਨੂੰ ਕੱਟ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਦੇ ਸਲਾਈਸ ਧਰ ਦੇਵਾਂਗੇ ਸਾਰੇ ਬ੍ਰੈਡ ਦੇ ਉੱਪਰ ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਪੂਰਾ ਕਵਰ ਕਰ ਦੇਵਾਂਗੇ। ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਮਿਰਚ ਤੇ ਨੂਣ ਐਡ ਕਰ ਲਵਾਂਗੇ ਪਿਆਜ਼ਾਂ ਦੇ ਵਿੱਚ, ਤਾਂ ਕਿ ਜਿਹੜਾ ਇਹਨਾਂ ਦਾ ਟੇਸਟ ਹੈ ਫਿੱਕਾ ਫਿੱਕਾ ਨਾ ਆਵੇ ਤੇ ਬਹੁਤ ਹੀ ਚਟਪਟੇ ਟੇਸਟੀ ਜਿਹੜੇ ਇਹ ਸੈਂਡਵਿਚ ਬਣ ਕੇ ਤਿਆਰ ਹੋਣਗੇ। ਤੇ ਉਸ ਤੋਂ ਬਾਅਦ ਆਪਾਂ ਟਮਾਟਰ ਲੈ ਲਵਾਂਗੇ ਸਲਾਈਸ ਤੇ ਟਮਾਟਰ ਦੇ ਵੀ ਬੜੇ ਬੜੇ ਸਲਾਈਸ ਆਪਾਂ ਇਹਦੇ ਉੱਪਰ ਰੱਖ ਦੇਵਾਂਗੇ ਤੇ ਇਹਨਾਂ ਦੇ ਉੱਪਰ ਵੀ ਆਪਾਂ ਥੋੜ੍ਹਾ ਥੋੜ੍ਹਾ ਨੂਣ ਮਿਰਚ ਜਿਹੜਾ ਐਡ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਕਰ ਦੇਵਾਂਗੇ ਆਪਾਂ ਬੰਦ। ਤੇ ਇਸ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਬ੍ਰੈਡ ਸੈਂਡਵਿਚ ਬ੍ਰੈਡਾਂ ਨੂੰ ਭਰ ਕੇ ਤਿਆਰ ਕਰ ਲਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਇੱਕ ਤਵਾ ਗਰਮ ਕਰ ਲਵਾਂਗੇ। ਤਵਾ ਗਰਮ ਕਰਕੇ ਉੱਪਰ ਲਾ ਲਵਾਂਗੇ ਘਿਓ ਦੇਸੀ ਤੇ ਉਸ ਤੋਂ ਬਾਅਦ ਜਿਹੜਾ ਬ੍ਰੈਡ ਹੈਗੇ ਆਪਾਂ ਭਰ ਕੇ ਰੱਖੇ ਨੇਗੇ ਸਟਫਿੰਗ ਤੇ ਉਹਨਾਂ ਨੂੰ ਆਪਾਂ ਇਹਦੇ ਉੱਪਰ ਰੱਖ ਦੇਵਾਂਗੇ ਤਵੇ ਦੇ ਉੱਪਰ। ਤੇ ਬ੍ਰੈਡਾਂ ਦੇ ਉੱਪਰਲੇ ਪਾਸੇ ਆਪਾਂ ਲਾ ਦੇਵਾਂਗੇ ਦੇਸੀ ਘਿਓ। ਜੇ ਤੁਸੀਂ ਬਟਰ ਲਾਉਣਾ ਚਾਹੁੰਦੇ ਹੋ ਤਾਂ ਬਟਰ ਵੀ ਲਾ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈਗੀ। ਤੇ ਆਪਾਂ ਦੇਸੀ ਘਿਓ ਹੀ ਲਾਤਾ ਬ੍ਰੈਡਾਂ ਦੇ ਉੱਪਰ ਤੇ ਇੱਕ ਸਾਈਡ ਤੋਂ ਇਹ ਜਦੋਂ ਸਿੱਕ ਜਾਣਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਲਟ ਕੇ ਦੂਸਰੀ ਸੇਕ ਵੀ ਚੰਗੀ ਤਰ੍ਹਾਂ ਸਾਈਡ ਹੈ ਜਿਹੜੀ ਕ੍ਰਿਸਪੀ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਉਲਟ ਪਲਟ ਕਰਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕ੍ਰਿਸਪੀ ਬਣਾ ਲਾਂਗੇ। ਉੱਪਰੋਂ ਕ੍ਰਿਸਪੀ, ਅੰਦਰੋਂ ਸੌਫਟ ਜੂਸੀ ਜਿਹੜੇ ਇਹ ਬ੍ਰੈਡ ਸੈਂਡਵਿਚ ਜਿਹੜੇ ਆਪਣੇ ਬਣ ਕੇ ਤਿਆਰ ਹੋ ਜਾਣਗੇ। ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜੇ ਇਹ ਸੇਕ ਕੇ ਤਿਆਰ ਹੋ ਜਾਂਦੇ ਨੇਗੇ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇਗੇ ਜਿਹੜੇ ਇਹ ਸੈਂਡਵਿਚ ਨੇਗੇ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਸੇਕ ਸੇਕ ਕੇ ਰੱਖ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਜਿਹੜੀ ਕਟਿੰਗ ਹੈਗੀ ਉਹ ਕਰਾਂਗੇ ਤੇ ਵਿੱਚੋਂ ਤੁਹਾਨੂੰ ਦਿਖਾਵਾਂਗੇ ਜਿਹੜੀ ਇਹਨਾਂ ਦੀ ਸਟਫਿੰਗ ਹੈਗੀ ਕਿੰਨੀ ਵਧੀਆ ਜੂਸੀ ਤੇ ਕਾਫੀ ਕਾਫੀ ਭਰੀ ਹੋਈ ਹੈਗੀ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਸਵੇਰ ਦੇ ਨਾਸ਼ਤੇ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਸਟਫਿੰਗ ਵਾਲੇ ਜਿਹੜੇ ਸੈਂਡਵਿਚ ਤੁਸੀਂ ਬਣਾ ਕੇ ਖੁਦ ਖਾ ਸਕਦੇ ਹੋ ਤੇ ਬੱਚਿਆਂ ਨੂੰ ਦੇ ਸਕਦੇ ਹੋ, ਹੈਲਦੀ ਵੀ ਹੈਗੀ।
ਤੇ ਬੱਚੇ ਇਹਨਾਂ ਨੂੰ ਖੁਸ਼ ਹੋ ਕੇ ਖਾਂਦੇ ਵੀ ਹੈ ਤੇ ਟਿਫਨ ਦੇ ਵਿੱਚ ਵੀ ਬੱਚਿਆਂ ਨੂੰ ਪੈਕ ਕਰਕੇ ਦੇ ਸਕਦੇ ਹੋਗੇ। ਤੇ ਗਰਮ ਖਾਓ, ਠੰਡੇ ਖਾਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਕੋਈ ਜ਼ਰੂਰੀ ਨਹੀਂ ਵੀ ਇਹਨਾਂ ਨੂੰ ਗਰਮ ਗਰਮ ਖਾਓ, ਤੇ ਠੰਡੇ ਕਰਕੇ ਵੀ ਇਹਨਾਂ ਨੂੰ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਤੇ ਇਸ ਤਰ੍ਹਾਂ ਹੀ ਆਪਾਂ ਦੂਸਰਾ ਬੈਚ ਵੀ ਮਤਲਬ ਕਿ ਕ੍ਰਿਸਪੀ ਕਰ ਲਵਾਂਗੇ, ਪਕਾ ਲਵਾਂਗੇ। ਜੇ ਤੁਹਾਡੇ ਕੋਲ ਟੋਸਟਡ ਹੈ ਤਾਂ ਟੋਸਟਡ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਸੇਕ ਸਕਦੇ ਹੋਗੇ, ਤੇ ਨਹੀਂ ਤਾਂ ਫਿਰ ਇਸ ਤਰ੍ਹਾਂ ਤਵੇ ਦੇ ਉੱਪਰ ਧਰ ਕੇ ਵੀ ਚੰਗੀ ਤਰ੍ਹਾਂ ਕ੍ਰਿਸਪੀ ਕਰਕੇ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋਗੇ। ਤੇ ਇਹ ਆਪਾਂ ਇਸ ਤਰ੍ਹਾਂ ਹੀ ਬਾਕੀ ਦੇ ਬੈਚ ਹੈਗੇ ਜਿਹੜੇ, ਉਹ ਵੀ ਇਸ ਤਰ੍ਹਾਂ ਹੀ ਦੋਨੇ ਦੋਨੇ ਪਾਸਿਓਂ ਕ੍ਰਿਸਪੀ ਕਰਕੇ ਤੇ ਘਿਓ ਲਾ ਕੇ ਸੇਕ ਲਵਾਂਗੇ। ਤੇ ਜਿਹੜੇ ਜੇ ਆਪਣੀ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਜਿਹੜੀ ਵੀ ਰੈਸਪੀ ਹੈ ਬਣਾ ਕੇ ਤਿਆਰ ਕਰਦੇ ਹਾਂ ਤੇ ਟੇਸਟੀ ਉਹ ਇੰਨੀ ਜ਼ਿਆਦਾ ਬਣਦੀ ਹੈ ਕਿ ਇੱਕ ਵਾਰ ਬਣਾ ਲਈ ਤੇ ਬਾਰ-ਬਾਰ ਮਨ ਕਰਦਾ ਹੈਗਾ ਬਣਾਉਣ ਦਾ ਤੇ ਖਾਣ ਦਾ। ਤੇ ਜ਼ਰੂਰ ਬਣਾ ਕੇ ਟਰਾਈ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੇ ਕਿਸ ਚੀਜ਼ ਦੀ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ, ਤੇ ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਬਣਾ ਕੇ। ਤੇ ਜਿਹੜੀ ਬ੍ਰੈਡ ਸੈਂਡਵਿਚ ਦੀ ਜਿਹੜੀ ਇਹ ਵੀਡੀਓ ਤੁਸੀਂ ਜ਼ਰੂਰ ਟਰਾਈ ਕਰਨਾ, ਬਹੁਤ ਜ਼ਿਆਦਾ ਟੇਸਟੀ ਜੂਸੀ ਜਿਹੜੇ ਇਹ ਲੱਗਦੇ ਨੇਗੇ ਖਾਣ ਦੇ ਵਿੱਚ ਤੇ ਬੱਚੇ ਬਹੁਤ ਪਸ ਖੁਸ਼ ਹੋ ਕੇ ਖਾਂਦੇ ਆ ਇਸ ਚੀਜ਼ ਨੂੰ ਤੇ ਬਾਹਰਲਾ ਖਾਣਾ ਛੱਡ ਦਿੰਦੇ ਨੇਗੇ ਬੱਚੇ। ਕਈ ਵਾਰ ਬੱਚੇ ਬਾਹਰਲਾ ਖਾਣਾ ਖਾਣ ਦੀ ਡਿਮਾਂਡ ਕਰਦੇ ਆ, ਤਾਂ ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਬਣਾ ਕੇ ਦਿਓਗੇ ਤਾਂ ਬੱਚੇ ਬਾਹਰਲਾ ਖਾਣਾ ਕਦੇ ਨਹੀਂ ਖਾਣਗੇ। ਤੇ ਇਹ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ ਦੂਸਰਾ ਬੈਚ, ਤੇ ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ ਤੇ ਬਾਕੀ ਦੇ ਆਪਾਂ ਰੱਖ ਦੇਵਾਂਗੇ ਪੱਕਣ ਵਾਸਤੇ। ਜਿਹੜੇ ਆਪਾਂ ਸੈਂਡਵਿਚ ਹੈ ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ ਸੈਂਟਰ ਦੇ ਵਿੱਚੋਂ। ਤੇ ਇਹਦੀ ਸਟਫਿੰਗ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਕਾਫੀ ਭਰ ਕੇ ਤਿਆਰ ਕੀਤੇ ਹੋਏ ਨੇ ਮੈਂ, ਤੇ ਬਹੁਤ ਹੀ ਅੰਦਰੋਂ ਜੂਸੀ ਸੌਫਟ ਜਿਹੜੇ ਤੇ ਐਂ ਲੱਗਦਾ ਜਿਵੇਂ ਮਲਾਈਦਾਰ ਬਣੇ ਹੁੰਦੇ ਆ। ਜਿਹੜੀ ਪਨੀਰ ਦੀ ਸਟਫਿੰਗ ਇੰਨੀ ਵਧੀਆ ਲੱਗਦੀ ਹੈਗੀ। ਤੇ ਦੂਸਰਾ ਵੀ ਆਪਾਂ ਕਰਦੇ ਹਾਂ ਪਿਆਜ਼ ਟਮਾਟਰ ਵਾਲਾ ਕਟਿੰਗ, ਤੇ ਬਾਕੀਆਂ ਨੂੰ ਆਪਾਂ ਕਰ ਦਿੰਦੇ ਹਾਂ ਸਾਈਡ ਤੇ। ਤੇ ਉਹ ਇਹ ਜ਼ਿਆਦਾ ਕ੍ਰਿਸਪੀ ਹੋਣ ਕਰਕੇ ਉੱਪਰੋਂ ਸਾਈਡ ਹੀ ਮਤਲਬ ਕਿ ਲੈ ਗਈ ਹੈਗੀ, ਕੋਈ ਗੱਲ ਨਹੀਂ। ਤੇ ਇਹਨੂੰ ਉੱਪਰ ਰੱਖ ਲਿਆ ਆਪਾਂ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੁੰਦਰ ਲੱਗਦੇ ਨੇਗੇ, ਸੋਹਣੇ ਲੱਗਦੇ ਨੇਗੇ ਖਾਣ ਦੇ ਵਿੱਚ ਉਨੇ ਜ਼ਿਆਦਾ ਟੇਸਟੀ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਜਿਹੜੇ ਸੈਂਡਵਿਚ ਬਣਾ ਕੇ ਜ਼ਰੂਰ ਟਰਾਈ ਕਰਨਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਜਲਦੀ ਮਿਲਾਂਗੇ ਆਪਾਂ ਇਸ ਤਰ੍ਹਾਂ ਦੀ ਸਿੰਪਲ ਜਿਹੀ ਤੁਹਾਡੇ ਵਾਸਤੇ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।